ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਾਰੇ ਹੀ ਭੈਣ ਭਰਾਵਾਂ ਦਾ ਸਵਾਗਤ ਹੈ ਆਪਣੇ channel JJ Home Sale Market ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਘੱਟ ਬਜਟ ਤੇ ਇੱਕ ਬਹੁਤ ਹੀ ਵਧੀਆ ਘਰ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋਏ ਹਾਂ ਦੋਸਤੋ। ਤੁਸੀਂ ਚੈੱਕ ਕਰ ਸਕਦੇ ਹੋ, ਤਕਰੀਬਨ 15 ਫੁੱਟ ਚੌੜੀ ਜੋ ਸੜਕ ਦੇ ਉੱਪਰ ਇਹ ਘਰ ਬਣਿਆ ਹੋਇਆ ਜੀ। 10 ਫੁੱਟ ਚੌੜਾ ਮਾਲਕਾਂ ਵੱਲੋਂ ਘਰ ਦਾ ਜੋ ਮੇਨ ਗੇਟ ਆ ਰਖਵਾਇਆ ਗਿਆ ਜੀ। ਚੈੱਕ ਕਰ ਸਕਦੇ ਹੋ ਤੁਸੀਂ, ਪੂਰੇ ਵਿਹੜੇ ਦੇ ਵਿੱਚ ਪੱਕਾ ਫਰਸ਼ ਹੈ ਜੀ। ਸਿਰ ਤੋਂ ਲੈ ਕੇ ਪੈਰਾਂ ਤੱਕ ਤੁਸੀਂ ਚੈੱਕ ਕਰ ਸਕਦੇ ਹੋ, ਟਾਇਲ ਹੀ ਟਾਇਲ ਕਰਵਾ ਰੱਖੀ ਹੈ ਜੀ ਮਾਲਕਾਂ ਨੇ। ਦੇਖੋ ਜੀ, ਕਿੰਨਾ ਖੁੱਲ੍ਹਾ ਲੌਬੀ ਦਾ ਏਰੀਆ ਬਣਵਾਇਆ ਗਿਆ ਜੀ ਮਾਲਕਾਂ ਵੱਲੋਂ। ਘਰ ਦੇ ਵਿੱਚ ਜਿੰਨੇ ਦੋਸਤੋ ਬੈੱਡਰੂਮ ਨੇ, ਪੂਰੇ ਪ੍ਰੋਪਰ ਮਾਲਕਾਂ ਵੱਲੋਂ ਤਿਆਰ ਕਰਵਾਏ ਗਏ ਨੇ ਜੀ। ਬਹੁਤ ਖੁੱਲ੍ਹੇ ਡੁੱਲੇ ਬੈੱਡਰੂਮ ਨੇ। ਚੈੱਕ ਕਰ ਸਕਦੇ ਹੋ ਤੁਸੀਂ, ਕੰਧਾਂ ਦੇ ਉੱਪਰ ਜੋ ਵਾਲਪੇਪਰ ਦਾ ਕੰਮ ਹੈ ਜੀ, ਨੀਚੇ ਜੋ ਫਰਸ਼ ਦਾ ਕੰਮ ਹੈ, ਬਹੁਤ ਡਿਫਰੈਂਟ ਲੁੱਕ ਨਾਲ ਘਰ ਤਿਆਰ ਕੀਤਾ ਗਿਆ ਜੀ। ਸੋ ਮਾਲਕਾਂ ਨੇ ਘਰ ਵੇਚਣਾ ਹੈ ਜੀ ਬਹੁਤ ਘੱਟ ਰੇਟ ਦੇ ਉੱਪਰ। ਜਿਸ ਵੀ ਭੈਣ ਭਰਾ ਨੇ ਘਰ ਖਰੀਦਣਾ, ਤੁਸੀਂ ਮਾਲਕਾਂ ਦੇ ਮੋਬਾਈਲ ਨੰਬਰ ਤੇ ਸਿੱਧੀ ਗੱਲਬਾਤ ਕਰ ਸਕਦੇ ਹੋ। ਮਾਲਕਾਂ ਦਾ ਜੋ ਮੋਬਾਈਲ ਨੰਬਰ ਹੈ ਜੀ, ਪੀਲੀ ਪੱਟੀ ਦੇ ਵਿੱਚ ਸਕਰੀਨ ਤੇ ਚੱਲ ਰਿਹਾ। ਤੁਸੀਂ ਮਾਲਕਾਂ ਨਾਲ ਗੱਲਬਾਤ ਕਰਕੇ ਘਰ ਦੀ ਪੂਰੀ ਜਾਣਕਾਰੀ ਲਓ ਤੇ ਘਰ ਖਰੀਦੋ ਜੀ। ਦੋਸਤੋ, ਵੀਡੀਓ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਰੀਝ ਨਾਲ ਮਾਲਕਾਂ ਨੇ ਘਰ ਤਿਆਰ ਕਰਵਾਇਆ ਹੋਇਆ ਜੀ। ਘਰ ਦੇ ਵਿੱਚ ਖੁੱਲ੍ਹੇ ਡੁੱਲੇ ਬੈੱਡਰੂਮ ਨੇ ਜੀ, ਸਟੋਰ ਰੂਮ ਹੈ, ਅਟੈਚਡ ਬਾਥਰੂਮ ਨੇ ਜੀ। ਦੋਸਤੋ, ਇਹ 5 ਵਿਸਵੇ ਜਗ੍ਹਾ ਰਜਿਸਟਰੀ ਵਾਲੀ ਹੈ ਜੀ, ਜਿਸ ਦੇ ਵਿੱਚ ਘਰ ਇਹ ਬਣਿਆ ਹੋਇਆ। ਤੁਸੀਂ ਚੈੱਕ ਕਰ ਸਕਦੇ ਹੋ, ਸਾਹਮਣੇ ਵੀ ਇੱਕ ਹੋਰ ਗੇਟ ਰੱਖਿਆ ਹੋਇਆ ਜੀ ਘਰ ਨੂੰ। ਅੱਗੇ ਤੱਕ ਘਰ ਬਣਿਆ ਹੋਇਆ ਜੀ, ਬਹੁਤ ਖੁੱਲ੍ਹੀ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ। ਘਰ ਨੂੰ ਜੋ ਸੜਕ ਲੱਗਦੀ ਹੈ, ਤਕਰੀਬਨ 15 ਫੁੱਟ ਚੌੜੀ ਹੈ ਜੀ। ਘਰ ਦੇ ਪਿੱਛੇ ਵਾਲੀ ਸਾਈਡ ਵੀ ਇੱਕ ਵਿਹੜਾ ਰੱਖਿਆ ਹੋਇਆ ਜੀ ਮਾਲਕਾਂ ਵੱਲੋਂ। ਬਾਕੀ ਤੁਸੀਂ ਜੋ ਰਸੋਈ ਦਾ ਏਰੀਆ ਚੈੱਕ ਕਰ ਸਕਦੇ ਹੋ, ਕਿੰਨਾ ਖੁੱਲ੍ਹਾ ਡੁੱਲਾ ਰਸੋਈ ਦਾ ਏਰੀਆ ਜੀ। ਸੈਲਫਾਂ ਦਾ ਕੰਮ ਪ੍ਰੋਪਰ ਹੈ। ਜਿੰਨਾ ਵੀ ਘਰ ਦੇ ਵਿੱਚ ਬਿਜਲੀ ਦਾ ਕੰਮ ਹੈ ਜੀ, ਪਾਣੀ ਦਾ ਕੰਮ ਹੈ, ਰੰਗ ਰੋਗਨ ਦਾ ਕੰਮ ਹੈ, ਵਧੀਆ ਗੇਟ ਦਰਵਾਜ਼ੇ ਲੱਗੇ ਹੋਏ ਨੇ ਜੀ। ਕੋਈ ਵੀ ਕੰਮ ਘਰ ਦਾ ਕਰਵਾਉਣ ਵਾਲਾ ਨਹੀਂ ਹੈ ਜੀ। ਸੋ ਜੋ ਘਰ ਦਾ ਰੇਟ ਰੱਖਿਆ ਜੀ ਮਾਲਕਾਂ ਵੱਲੋਂ, 24 ਲੱਖ ਰੁਪਈਆ ਘਰ ਦਾ ਰੇਟ ਰੱਖਿਆ ਗਿਆ। ਰਜਿਸਟਰੀ ਵਾਲੀ 5 ਵਿਸਵੇ ਜਗ੍ਹਾ ਦੋਸਤੋ, ਤੁਹਾਨੂੰ ਬਾਕੀ ਰੇਟ ਦੇ ਵਿੱਚ ਮੌਕੇ ਤੇ ਮਾਣ ਤਾਣ ਮਾਲਕਾਂ ਵੱਲੋਂ ਕਰ ਦਿੱਤਾ ਜਾਵੇਗਾ। ਸੋ ਜਿਸ ਵੀ ਭੈਣ ਭਰਾ ਨੇ ਘਰ ਖਰੀਦਣਾ, ਕੋਈ ਵੀ ਕੰਮ ਕਰਵਾਉਣ ਵਾਲਾ ਨਹੀਂ ਹੈ ਜੀ, ਸਿੱਧਾ ਤੁਸੀਂ ਆਪਣਾ ਸਮਾਨ ਲਿਆ ਕੇ ਰਿਹਾਇਸ਼ ਕਰ ਸਕਦੇ ਹੋ। ਬਾਥਰੂਮ ਤੁਸੀਂ ਚੈੱਕ ਕਰ ਸਕਦੇ ਹੋ ਜੀ, ਕਿੰਨੀ ਸੋਹਣੀ ਟਾਇਲ ਲਗਵਾਈ ਹੋਈ ਹੈ ਜੀ ਬਾਥਰੂਮ ਦੇ ਵਿੱਚ। ਸੋ ਦੋਸਤੋ, 5 ਵਿਸਵੇ ਜਗ੍ਹਾ ਹੈ ਜੀ, 24 ਲੱਖ ਰੁਪਈਆ ਰੇਟ ਹੈ ਘਰ ਦਾ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਜੇ ਤੁਸੀਂ ਵੀ ਘਰ, ਕੋਠੀ, ਮਕਾਨ ਵੇਚਣਾ ਚਾਹੁੰਦੇ ਹੋ ਜੀ, ਐਡ ਕਰਵਾਉਣਾ ਚਾਹੁੰਦੇ ਹੋ, ਤਾਂ ਆਪਣੇ ਚੈਨਲ ਤੇ ਬਿਲਕੁਲ ਫ੍ਰੀ ਦੇ ਵਿੱਚ ਐਡ ਦਾ ਕੰਮ ਕਰਿਆ ਜਾਂਦਾ ਜੀ। ਸਾਡਾ WhatsApp number screen ਦੀ ਫਰੰਟ ਸਾਈਡ ਤੇ ਚੱਲ ਰਿਹਾ। ਤੁਸੀਂ ਸਾਨੂੰ ਆਪਣੇ ਘਰ ਦੀ ਡਿਟੇਲ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ, ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦਾਂਗੇ ਜੀ। ਸੋ ਘਰ ਨੂੰ ਪੱਕੀਆਂ ਪੌੜੀਆਂ ਚੜਾ ਰੱਖੀਆਂ ਨੇ ਜੀ, ਵਧੀਆ ਵਿਹੜਾ ਘਰ ਦੇ ਵਿੱਚ ਦੋਸਤੋ।
ਸੋ 5 ਵਿਸਵੇ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਦੋਸਤੋ। ਇਹ ਘਰ ਬਣਿਆ ਹੋਇਆ ਜੀ ਜਗਰਾਉਂ ਦੇ 8 ਕਿਲੋਮੀਟਰ ਦੂਰ ਸਿੱਧਵਾਂ ਕਲਾਂ ਪਿੰਡ ਹੈ ਜੀ, ਉੱਥੇ ਇਹ ਘਰ ਬਣਿਆ ਹੋਇਆ ਹੈ। ਛੱਤ ਤੁਸੀਂ ਦੇਖ ਸਕਦੇ ਹੋ, ਪੂਰੀ ਪੱਕੀ ਛੱਤ ਹੈ ਜੀ। ਜੰਗਲਿਆਂ ਦਾ ਕੰਮ ਗਰਿੱਲਾਂ ਲਗਵਾ ਕੇ ਮਾਲਕਾਂ ਵੱਲੋਂ ਵਧੀਆ ਕਰਵਾਇਆ ਗਿਆ ਜੀ। ਘਰ ਦੇ ਵਿੱਚ ਕੋਈ ਵੀ ਕਮੀ ਨਹੀਂ ਹੈ ਦੋਸਤੋ, ਵਿਹੜਾ ਵੀ ਤੁਸੀਂ ਚੈੱਕ ਕਰ ਸਕਦੇ ਹੋ। ਸੋ ਤੁਸੀਂ ਮਾਲਕਾਂ ਦੇ ਮੋਬਾਈਲ ਨੰਬਰ ਤੇ ਸਿੱਧੀ ਫੋਨ ਕਾਲ ਕਰੋ ਜੀ, ਘਰ ਦੀ ਜਾਣਕਾਰੀ ਲਓ। ਜੋ ਵੀ ਪ੍ਰੋਪਰ ਜਾਣਕਾਰੀ ਹੈ ਤੁਸੀਂ ਮਾਲਕਾਂ ਕੋਲੋਂ ਲੈ ਕੇ ਘਰ ਖਰੀਦ ਸਕਦੇ ਹੋ ਜੀ। ਰੇਟ 24 ਲੱਖ ਰੁਪਈਆ ਜੀ, ਬਾਕੀ ਮੌਕੇ ਤੇ ਮਾਣ ਤਾਣ ਕਰ ਦਿੱਤਾ ਜਾਵੇਗਾ। ਸੋ ਆਸ ਕਰਦੇ ਹਾਂ ਜੀ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਏਗੀ। ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਕਿਸੇ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਜੀ।
ਅੱਜ ਆਪਾਂ ਲੈ ਕੇ ਆਏ ਹਾਂ ਜੀ ਤੁਹਾਡੇ ਲਈ ਸਭ ਤੋਂ ਘੱਟ ਕੀਮਤ ਵਾਲਾ ਘਰ। ਤੁਸੀਂ ਘਰ ਦੀ ਕੀਮਤ ਸੁਣ ਕੇ ਹੈਰਾਨ ਰਹਿ ਜਾਓਗੇ। ਵੀਡੀਓ ਦੇ ਨਾਲ ਬਣੇ ਰਹੋ, ਆਪਾਂ ਤੁਹਾਨੂੰ ਘਰ ਦੀ ਪੂਰੀ ਜਾਣਕਾਰੀ ਦੇਵਾਂਗੇ। ਘਰ ਦੇ ਮਾਲਕ ਦਾ ਨੰਬਰ, ਘਰ ਕਿਸ ਜਗ੍ਹਾ ਦੇ ਵਿੱਚ ਹੈ, ਆਪਾਂ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਆਓ ਸ਼ੁਰੂ ਕਰਦੇ ਹਾਂ ਜੀ।
ਹਾਂਜੀ ਮਿੱਤਰੋ, ਤੁਸੀਂ ਦੇਖ ਸਕਦੇ ਹੋ ਕਿ ਘਰ ਦੀ ਫਰੰਟ ਲੁੱਕ ਕੁਝ ਇਸ ਤਰ੍ਹਾਂ ਦੀ ਹੈ। ਤੇ ਜਿਹੜਾ ਇਹ ਘਰ ਆ ਮਿੱਤਰੋ, ਪਿੰਡ ਦੇ ਵਿਚਕਾਰ ਪੈਂਦਾ। ਤੁਸੀਂ ਦੇਖ ਸਕਦੇ ਹੋ ਕਿ ਘਰ ਨੂੰ ਜੋ ਗਲੀ ਲੱਗਦੀ ਆ ਉਹ ਵੀ ਬਹੁਤ ਚੌੜੀ ਅਤੇ ਖੁੱਲ੍ਹੀ ਡੁੱਲੀ ਹੈ ਜੀ। ਤੁਸੀਂ ਦੇਖ ਸਕਦੇ ਹੋ ਘਰ ਨੂੰ 8 ਫੁੱਟ ਦਾ ਇਹ ਗੇਟ ਰੱਖਿਆ ਹੋਇਆ ਜੀ। ਘਰ ਦੇ ਫਰੰਟ ਦੇ ਉੱਪਰ ਵੇਖਣ ਨੂੰ ਆਪਾਂ ਨੂੰ ਮਿਲੂਗਾ ਜੀ ਵਿਹੜਾ, ਛੋਟਾ ਜਿਹਾ ਵਿਹੜਾ ਜੀ ਘਰ ਦੇ ਵਿੱਚ। ਤੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਸਾਈਡ ਤੋਂ ਛੱਤ ਨੂੰ ਪੌੜੀਆਂ ਚੜ੍ਹਾ ਰੱਖੀਆਂ ਨੇ ਵੀਰ ਹੋਣੀਆਂ ਨੇ। ਤੇ 8 ਫੁੱਟ ਦਾ ਗੇਟ ਲੱਗਦਾ ਜੀ ਘਰ ਨੂੰ। ਤੁਸੀਂ ਦੇਖ ਸਕਦੇ ਹੋ ਜੋ ਫਰਸ਼ ਆ ਉਹ ਪੱਕਾ ਫਰਸ਼ ਲਗਵਾਇਆ ਹੋਇਆ ਜੀ ਸੀਮੈਂਟ ਵਾਲਾ। ਤੇ ਨਾਲ ਹੀ ਇੱਕ ਸਾਈਡ ਦੇ ਉੱਪਰ ਆਪਾਂ ਨੂੰ ਵੇਖਣ ਨੂੰ ਮਿਲ ਜੂਗਾ ਜੀ ਬਾਥਰੂਮ। ਬਾਥਰੂਮ ਦਾ ਮਿੱਤਰੋ ਪ੍ਰੋਪਰ ਕੰਮ ਹੋਇਆ ਜੀ, ਵਾਟਰ ਸਪਲਾਈ ਦਾ ਜੋ ਟਾਇਲ ਦਾ ਕੰਮ, ਜਿੰਨਾ ਵੀ ਬਾਥਰੂਮ ਦਾ ਕੰਮ ਹੋ ਰੱਖਿਆ ਜੀ ਰੰਗ ਰੋਗਨ ਦਾ। ਤੇ ਮਿੱਤਰੋ ਤੁਸੀਂ ਦੇਖ ਸਕਦੇ ਹੋ ਜੀ, ਇਹ ਘਰ ਆਪਾਂ ਨੂੰ ਬਹੁਤ ਹੀ ਘੱਟ ਬਜਟ ਦੇ ਵਿੱਚ ਮਿੱਤਰੋ ਅੱਜ ਬਣੂਗਾ। ਅੱਗੇ ਚੱਲ ਕੇ ਆਪਾਂ ਤੁਹਾਨੂੰ ਘਰ ਦਾ ਜੋ ਰੇਟ ਹੈ ਉਹ ਵੀ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਘਰ ਦਾ ਜੋ ਮੇਨ ਗੇਟ ਆ ਮਿੱਤਰੋ ਅੰਦਰਲਾ, ਤੁਸੀਂ ਦੇਖ ਸਕਦੇ ਹੋ ਕਿ ਮਾਲਕਾਂ ਨੇ ਇਹ ਲੋਹੇ ਦਾ ਬਣਵਾ ਰੱਖਿਆ ਜੀ, ਜਾਲੀ ਲਗਵਾ ਕੇ। ਤੇ ਆਪਾਂ ਅੰਦਰ ਚੱਲਦੇ ਹਾਂ ਮਿੱਤਰੋ ਘਰ ਦੇ। ਤੁਸੀਂ ਦੇਖ ਸਕਦੇ ਹੋ ਕਿ ਜੋ ਫਰਸ਼ ਹੈ ਉਹ ਸੀਮੈਂਟ ਵਾਲਾ ਕਾਲਾ ਫਰਸ਼ ਲਗਵਾ ਰੱਖਿਆ ਜੀ। ਇੱਕ ਸਾਈਡ ਦੇ ਉੱਪਰ ਮਿੱਤਰੋ ਆਪਾਂ ਨੂੰ ਵੇਖਣ ਨੂੰ ਮਿਲ ਜੂਗਾ ਜੀ ਕਿਚਨ। ਕਿਚਨ ਦਾ ਮਿੱਤਰੋ ਜੋ ਕੰਮ ਹੈ ਵਾਟਰ ਸਪਲਾਈ ਦਾ ਤਾਂ ਹੋ ਰੱਖਿਆ, ਸੈਲਫਾਂ ਦੇ ਉੱਪਰ ਜਿੰਨਾ ਵੀ ਟਾਇਲ ਪੱਥਰ ਦਾ ਕੰਮ ਆ ਉਹ ਅਜੇ ਕਰਵਾਉਣ ਵਾਲਾ ਹੈ ਜੀ। ਬਾਕੀ ਮਿੱਤਰੋ ਜਿੰਨਾ ਘਰ ਦੇ ਵਿੱਚ ਜੋ ਗੇਟ ਗਰਿੱਲਾਂ ਦਾ, ਵਿੰਡੋਆਂ ਦਾ ਕੰਮ ਹੈ ਉਹ ਪੂਰਾ ਪ੍ਰੋਪਰ ਤਰੀਕੇ ਨਾਲ ਲੱਕੜੀ ਦਾ ਹੋ ਰੱਖਿਆ ਜੀ। ਘਰ ਨੂੰ ਜੋ ਰੰਗ ਰੋਗਨ ਦਾ ਕੰਮ ਹੈ ਮਿੱਤਰੋ, ਉਹਦੀ ਗੱਲ ਕਰੀਏ ਤਾਂ ਰੰਗ ਰੋਗਨ ਦਾ ਕੰਮ ਵੀ ਹੋ ਰੱਖਿਆ। ਪੱਕੀਆਂ ਪੌੜੀਆਂ ਚੜ੍ਹ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ ਜੀ ਛੱਤ ਨੂੰ। ਤੇ ਇਹ ਅੱਗੇ ਚੱਲ ਕੇ ਮਿੱਤਰੋ ਆਪਾਂ ਨੂੰ ਦੇਖਣ ਨੂੰ ਮਿਲ ਜੂਗਾ ਜੀ ਖੁੱਲ੍ਹਾ ਡੁੱਲਾ। ਇਹਨੂੰ ਆਪਾਂ ਬੈੱਡਰੂਮ ਵੀ ਬਣਾ ਸਕਦੇ ਹਾਂ ਮਿੱਤਰੋ ਤੇ ਗੈਸਟ ਰੂਮ ਵੀ ਬਣਾ ਸਕਦੇ ਹਾਂ। ਇਹ ਜਿਹਨੇ ਵੀ ਘਰ ਖਰੀਦਣਾ ਉਹਦੀ ਆਪਦੀ ਮਰਜ਼ੀ ਹੋਵੇਗੀ ਜੀ। ਤੇ ਤੁਸੀਂ ਦੇਖ ਸਕਦੇ ਹੋ ਕਿ ਖੁੱਲ੍ਹਾ ਡੁੱਲਾ ਇਹ ਰੂਮ ਬਣਾ ਰੱਖਿਆ ਜੀ। ਰੰਗ ਰੋਗਨ ਦਾ ਕੰਮ ਪੂਰਾ ਪ੍ਰੋਪਰ ਓਕੇ ਹੈ ਜੀ। ਤੇ ਛੱਤ ਤੇ ਵੀ ਜਿੰਨਾ ਜੋ ਪੱਖਿਆਂ ਦਾ ਕੰਮ ਹੈ ਜਾਂ ਜਿੰਨਾ ਵੀ ਇਲੈਕਟ੍ਰੀਸਿਟੀ ਦਾ ਕੰਮ ਆ ਘਰ ਦੇ ਵਿੱਚ ਸਾਰਾ ਉਹ ਓਕੇ ਕਰਵਾ ਰੱਖਿਆ ਜੀ।
ਘਰ ਦੀ ਜਿਹੜੀ ਕੀਮਤ ਆ ਮਿੱਤਰੋ, ਮਾਲਕਾਂ ਨੇ ਰੱਖੀ ਆ 4,60,000 ਰੁਪਈਆ, ਪੱਕੀ ਕੀਮਤ ਰੱਖੀ ਹੈ ਜੀ। ਤੇ ਬਾਕੀ ਮਾਲਕਾਂ ਦਾ ਨੰਬਰ ਸਕਰੀਨ ਤੇ ਚਲਾ ਰੱਖਿਆ ਜੀ ਆਪਾਂ। ਜਿਹਨੇ ਵੀ ਇਹ ਘਰ ਖਰੀਦਣਾ, ਮਾਲਕਾਂ ਨਾਲ ਸਿੱਧੀ ਗੱਲਬਾਤ ਕਰਕੇ ਜੋ ਵੀ ਘਰ ਦਾ ਰੇਟ ਹੈ ਉਹਦੀ ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। ਤੇ ਬਾਕੀ ਮਿੱਤਰੋ, ਇਹ ਘਰ ਆਪਾਂ ਨੂੰ ਹੁਸ਼ਿਆਰਪੁਰ ਤੋਂ 14 ਕਿਲੋਮੀਟਰ ਦੂਰ ਟਾਂਡਾ ਰੋਡ ਦੇ ਉੱਪਰ ਬਲੂਬੈਲ ਸ਼ਹਿਰ ਹੈ ਜੀ। ਉੱਥੇ ਆਪਾਂ ਨੂੰ ਇਹ ਉਹਦੇ ਨੇੜੇ ਸਰਹਾਲਾ ਮੁੰਡੀਆਂ ਪਿੰਡ ਲੱਗਦਾ, ਉਹਦੇ ਵਿੱਚ ਆਪਾਂ ਨੂੰ ਇਹ ਘਰ ਵੇਖਣ ਨੂੰ ਮਿਲ ਜੂਗਾ ਜੀ। ਪਿੰਡ ਦੇ ਵਿਚਕਾਰ ਇਹ ਘਰ ਹੈ ਜੀ, ਲਾਲ ਲਕੀਰ ਦੇ ਅੰਦਰ ਵਾਲਾ ਇਹ ਘਰ ਹੈ ਜੀ। ਤੁਸੀਂ ਦੇਖ ਸਕਦੇ ਹੋ ਮਿੱਤਰੋ ਕਿ ਸਾਹਮਣੇ ਵਿਹੜਾ ਆਉਂਦਾ ਹੈ ਤੇ ਇੱਕ ਸਾਈਡ ਕਿਚਨ ਆਉਂਦਾ ਹੈ ਤੇ ਇੱਕ ਸਾਈਡ ਆਪਾਂ ਨੂੰ ਇਹ ਗੈਸਟ ਰੂਮ ਜਾਂ ਬੈੱਡਰੂਮ ਵੇਖਣ ਨੂੰ ਮਿਲ ਜੂਗਾ ਜੀ। ਜਿਹੜੀ ਵੀ ਗੱਲਬਾਤ ਕਰਨੀ ਹੈ ਮਿੱਤਰੋ, ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਰੇਟ ਆਪਾਂ ਤੁਹਾਨੂੰ ਦੱਸ ਦਿੱਤਾ ਹੈ। ਤੇ ਆਓ ਮਿੱਤਰੋ, ਉੱਪਰ ਚੱਲ ਕੇ ਆਪਾਂ ਤੁਹਾਨੂੰ ਛੱਤ ਦੇ ਉੱਪਰ ਵੀ ਦਿਖਾਉਣੇ ਆ। ਮਿੱਤਰੋ, ਜੇਕਰ ਤੁਸੀਂ ਵੀ ਆਪਣੇ ਚੈਨਲ ਤੇ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਫ੍ਰੀ ਦੇ ਵਿੱਚ ਆਪਣੇ ਘਰ, ਮਕਾਨ ਜਾਂ ਕਿਸੇ ਵੀ ਪਲਾਟ, ਦੁਕਾਨ ਦੀ ਐਡ ਲਗਵਾ ਸਕਦੇ ਹੋ। ਸਾਨੂੰ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਾਰੀ ਜਾਣਕਾਰੀ ਭੇਜੋ, ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦਾਂਗੇ ਜੀ। ਤੇ ਮਿੱਤਰੋ, ਤੁਸੀਂ ਦੇਖ ਸਕਦੇ ਹੋ ਕਿ ਘਰ ਦੇ ਜੋ ਉੱਪਰ ਛੱਤ ਦੇ ਉੱਪਰ ਵੀ ਵੀਰ ਹੁਣੀਆਂ ਨੇ ਇੱਕ ਰੂਮ ਪਾ ਰੱਖਿਆ ਤੇ ਇਹ ਘਰ ਦੀ ਫਰੰਟ ਲੁੱਕ ਹੈ ਜੀ। ਤੁਸੀਂ ਦੇਖ ਸਕਦੇ ਹੋ ਜੋ ਗਲੀ ਲੱਗਦੀ ਹੈ ਘਰ ਨੂੰ, ਕਿੰਨੀ ਖੁੱਲ੍ਹੀ ਇਹ ਗਲੀ ਹੈ ਜੀ। ਪਿੰਡ ਦੇ ਵਿਚਕਾਰ ਹੀ ਇਹ ਮਿੱਤਰੋ ਘਰ ਆਪਾਂ ਨੂੰ ਵੇਖਣ ਨੂੰ ਮਿਲ ਜੂਗਾ ਜੀ। ਤੇ ਤੁਸੀਂ ਦੇਖ ਸਕਦੇ ਹੋ ਜੀ, ਇੱਕ ਰੂਮ ਛੱਤ ਦੇ ਉੱਪਰ ਹੈ ਤੇ ਜਿੰਨਾ ਵੀ ਛੱਤ ਦੇ ਉੱਪਰ ਜੰਗਲਿਆਂ ਦਾ ਕੰਮ ਉਹ ਵੀ ਪ੍ਰੋਪਰ ਹੋ ਰੱਖਿਆ ਜੀ। ਤੇ ਇਹ ਤੁਸੀਂ ਦੇਖ ਸਕਦੇ ਹੋ ਕਿ ਖੁੱਲ੍ਹਾ ਡੁੱਲਾ ਇੱਕ ਆਪਾਂ ਨੂੰ ਰੂਮ ਛੱਤ ਦੇ ਉੱਪਰ ਵੇਖਣ ਨੂੰ ਮਿੱਤਰੋ ਮਿਲ ਜੂਗਾ। ਇਹਦੇ ਵਿੱਚ ਵੀ ਰੰਗ ਰੋਗਨ ਦਾ ਕੰਮ ਪੂਰਾ ਓਕੇ ਹੈ ਜੀ, ਵਧੀਆ ਖੁੱਲ੍ਹਾ ਇਹ ਰੂਮ ਹੈ। ਤੇ ਬਾਕੀ ਜਿਹੜੀ ਵੀ ਗੱਲਬਾਤ ਆ ਤੁਸੀਂ ਮਾਲਕਾਂ ਨਾਲ ਕਰ ਸਕਦੇ ਹੋ ਜੀ। ਤੇ ਆਪਣੇ ਚੈਨਲ ਦੇ ਉੱਤੇ ਮਿੱਤਰੋ ਫ੍ਰੀ ਦੇ ਵਿੱਚ ਐਡ ਲਗਾਈ ਜਾਂਦੀ ਹੈ, ਜਿਵੇਂ ਤੁਹਾਨੂੰ ਦੱਸਿਆ, ਤੁਸੀਂ ਵੀ ਆਪਣੀ ਐਡ ਲਗਵਾ ਸਕਦੇ ਹੋ। ਮਿੱਤਰੋ, 4,60,000 ਰੁਪਈਆ ਘਰ ਦੀ ਕੀਮਤ ਪੱਕੀ ਹੈ ਜੀ ਤੇ ਬਾਕੀ ਦਾ ਜੋ ਮਾਣ ਤਾਣ ਆ ਤੁਸੀਂ ਮਾਲਕਾਂ ਤੋਂ ਆਪੇ ਕਰਵਾ ਸਕਦੇ ਹੋ। ਤੇ ਇੰਨੇ ਘੱਟ ਬਜਟ ਦੇ ਵਿੱਚ ਮਿੱਤਰੋ ਅੱਜ ਦੇ ਟਾਈਮ ਦੇ ਵਿੱਚ ਘਰ ਮਿਲਣਾ ਬਹੁਤ ਹੀ ਔਖੀ ਗੱਲ ਹੈ ਜੀ। ਤੇ ਸੋ ਆਸ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਹੋਏਗੀ। ਤਾਂ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।